ਸਰ ਕੀ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜੱਤੂ ਜੀ ਇਸ ਦਿਨ ਹਾਜ਼ਰ ਤਾਂ ਤੇ ਸ਼੍ਰੀ ਅਮਰ ਚੌਧਰੀ ਡਾਕਟਰ ਅਖਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਮੁਸਰ ਸਾਹਿਬ ਜੇ ਸਾਨੂੰ ਸਬਦ ਦੱਤਾ ਹੈ ਵੀ ਕੋਈ ਮੜਾਕਸੰਦਾ ਆਦਮੀ ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਅਪਰੇਟ ਨਹੀਂ ਕਰਨਾ ਚਾਹੀਦਾ ਇਸੇ ਲੜੀ ਦੇ ਤਹਿਤ ਸਾਡੇ ਐਸਐਸ ਦੀਪ ਕਾ ਰਾਣੀ ਐਸਐਚਓ ਗਿਦਵਾ ਇਹਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਇੱਕ ਚੋਰ ਨੂੰ ਅਰੈਸਟ ਕਰਕੇ ਉਹ ਤੋਂ 8 ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਆ 15 ਦਿਨ ਪਹਿਲਾਂ ਅਸੀਂ ਇੱਕ ਮੁੱਲਜਮ ਭੜਾਇ ਇੱਕ ਗੁਰਪ੍ਰੀਤ ਸਿੰਘ ਭੇਜਿਆ ਉਹਦਾ ਗੁਰੂ ਆ ਬੰਦਾ ਐ ਇਹ ਗੁਰੂ ਜੀ ਸਰ ਇਹ ਤੋਂ ਪਹਿਲਾਂ ਵੀ ਜਿਹੜੀ ਤੋਂ ਪਹਿਲਾਂ ਪੜ੍ਹੇ ਕਿ ਕਿੰਨੇ ਮੋਟਰਸਾਈਕਲ ਪੜ੍ਹੇ ਗਏ ਸੀ ਉਸ ਤੋਂ ਪਹਿਲਾਂ ਇਹਦੇ ਚੇਲੇ ਤੋਂ ਪੜ੍ਹੇ ਸੀ 12 ਮੋਟਰਸਾਈਕਲ ਜੀ ਇਹ ਉਹਦਾ ਗੁਰੂ ਆ ਉਹਨੂੰ ਕੰਮ ਸਿਖਾਉਂਦਾ ਰਿਹਾ ਐ ਇੱਕੋ ਪਿੰਡ ਦੇ ਸੰਤ ਦੋਨੇ ਇੱਕੋ ਪਿੰਡ ਦੇ ਆ ਇਹ ਸਾਡੇ ਐਸਆਈ ਪਰੋਫ ਜੋ ਜਿਹੜੇ ਗਰਸਤੇ ਸੀਗੇ ਇਹਨਾਂ ਨੂੰ ਉਗਰੀ ਹੋਈ ਕਿ ਸੰਦੀਪ ਸਿੰਘ ਇਸ ਗੋਰਾ ਪੁੱਤਰ ਹਰਪੰਸ ਸਿੰਘ ਵਾਸੀ ਰਾਏਗਾ ਫੁਰਦ ਪੀਐਸ ਨੰਦਗੜ ਜ਼ਿਲ੍ਹਾ ਬਠਿੰਡਾ ਜਿਹੜਾ ਜਿਆਦੇ ਵਕ ਵਕਸ਼ਤਰਾ ਤੋਂ ਮੋਟਰਸਾਈਕਲ ਚੋਰੀ ਕਰਕੇ ਵੇਚਣ ਦਾਦੀ ਹੈ ਤੇ ਇਹਨਾਂ ਨੇ ਨਾਕਾਬੰਦੀ ਕਰਕੇ ਉਹਨੂੰ ਚੋਰ ਦੇ ਮੋਟਰਸਾਈਕਲ ਸਮੇਤ ਗ੍ਰਫਤਾਰ ਕੀਤਾ ਜਿਹਦੇ ਸਬੰਧ ਮਕਦਮਾ ਨੰਬਰ 196 96 ਮਿਤੀ 27 25 ਅੰਡਰ ਸੈਕਸ਼ਨ 373 2 ਬੀ ਐਨ ਐਸ ਰਾਣਾ ਗਿੱਦੜਵਾ ਜਿਸ ਵਾਧਾ ਜੋਨ ਕੀਤਾ ਬਾਅਦ ਅਸੀਂ 3172 ਤੇ 238 ਬਿਆਨਸ ਦਾ ਇਹਨੂੰ ਕਦਮੋ ਰਜਿਸਟਰ ਕਰਕੇ ਜੋਦੀ ਪੁਛਗਛ ਕੀਤੀ ਇਹਨੇ 7-9 ਸਾਲ ਹੋਰ ਜਿਹੜੇ ਚੋਰੀ ਦੇ ਸਾਨੂੰ ਬਰਾਮਦ ਹੋ ਰਹੇ ਇਹ ਮੋਟਰਸ ਨੇ ਮਲੋਟ ਗਿੱਦੜਵਾ ਪਠੰਡਾ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀ ਸੀ ਪਹਿਲਾਂ ਵੀ ਸਾਰੇ ਇਹਨਾਂ ਦੀ ਹੋਰ ਵੀ ਚੇਲੇ ਹੈਗੇ ਅਸੀਂ ਅਜੇ ਕਰ ਰਹੇ ਹਾਂ ਇਹ ਪੁੱਛ ਕਲਰ ਮਾਡਲ ਆਦੋਦੋਂ ਉਹ ਸਦਾ ਚ ਮੋਟਰਸ ਦੀ ਚੋਰੀ ਹੋਰ ਮਿਲ ਜਾ ਜਾਂ ਕੋਈ ਹੋਰ ਇਹਦੇ ਚੇਲੇ ਬਾਰੇ ਕਿਤੇ ਪਤਾ ਲੱਗ ਜਾ ਕੀ ਕਰਦੇ ਕਿ ਸਰ ਇਹ ਚੋਰੀ ਦਾ ਕਰਕੇ ਲੈ ਗਏ ਚੋਰੀ ਕਰਕੇ ਆ ਕੇ ਵੇਚ ਦਿੰਦੇ ਆ ਜੀ ਇਹਦਾ ਸਾਰੇ ਅਜੇ ਖੜੇ ਖੜੀ ਬੈਠਾ ਸੀਗਾ ਇਹਨੇ ਵੇਚਣਾ ਸੀ ਤੇ ਪਹਿਲਾਂ ਹੀ ਜਿਹੜਾ ਕਬੂ ਆ ਗਿਆ ਹੈ